ਧੁੰਦ ਨੇ ਵਾਹਨਾਂ ਦੀ ਰਫ਼ਤਾਰ ਧੀਮੀ ਕਰ ਦਿੱਤੀ ਹੈ। ਆਮ ਜਨ ਜੀਵਨ ਤੇ ਵੀ ਇਸ ਦਾ ਅਸਰ ਪਿਆ। ਵਿਜ਼ੀਬਿਲਿਟੀ ਜ਼ੀਰੋ ਦੇ ਬਰਾਬਰ ਹੋ ਚੁੱਕੀ ਹੈ। ਸੋ ਮੌਸਮ ਕਰਕੇ ਮਜ਼ਦੂਰਾਂ ਨੂੰ ਵੀ ਦਿਹਾੜੀ ਦੇ ਕੰਮ ਮਿਲਣੇ ਬੰਦ ਹੋ ਗਏ ਨੇ। ਸੋ ਗੁਰਦਾਸਪੁਰ ਦੇ ਵਿੱਚ ਜਿੱਥੇ ਕਿ ਧੁੰਦ ਕਰਕੇ ਵਿਜ਼ੀਬਿਲਿਟੀ ਜ਼ੀਰੋ ਦੇ ਬਰਾਬਰ ਹੋ ਚੁੱਕੀ ਹੈ, ਆਉਣ ਜਾਣ ਵਾਲਿਆਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਮੌਸਮ ਕਰਕੇ ਮਜ਼ਦੂਰਾਂ ਨੂੰ ਵੀ ਦਿਹਾੜੀ ਦੇ ਕੰਮ ਮਿਲਣੇ ਬੰਦ ਹੋ ਚੁੱਕੇ ਨੇ, ਜਿਸ ਦੇ ਕਰਕੇ ਕਾਫੀ ਜ਼ਿਆਦਾ ਮੁਸ਼ਕਿਲ ਵੱਧ ਗਈ ਹੈ ਤੇ ਆਮ ਜਨਜੀਵਨ ਤੇ ਇਸ ਦਾ ਕਾਫੀ ਅਸਰ ਪੈ ਰਿਹਾ ਹੈ।
ਪੂਰੇ ਪੰਜਾਬ ਵਿੱਚ ਸ਼ੀਤ ਲਹਿਰ ਜ਼ੋਰ ਫੜਦੀ ਜਾ ਰਹੀ ਹੈ ਤੇ ਜੇ ਗੁਰਦਾਸਪੁਰ ਦੀ ਕਰੀਏ ਤਾਂ ਗੁਰਦਾਸਪੁਰ ਵਿੱਚ ਅੱਜ ਦੇ ਪੂਰੀ ਤਰ੍ਹਾਂ ਨਾਲ ਧੁੰਦ ਛਾਈ ਹੋਈ ਹੈ, ਵਿਜ਼ੀਬਿਲਿਟੀ ਜ਼ੀਰੋ ਦੇ ਬਰਾਬਰ ਹੋ ਗਈ ਹੈ। ਇਸ ਵੇਲੇ ਅਸੀਂ ਖੜੇ ਹਾਂ ਗੁਰਦਾਸਪੁਰ ਦੇ ਜੀਨੋਵਾਲ ਬੱਬਰੀ ਨਾਕੇ ਤੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਵਿਜ਼ੀਬਿਲਿਟੀ ਜ਼ੀਰੋ ਨਜ਼ਰ ਆ ਰਹੀ ਹੈ ਔਰ ਵਾਹਨਾਂ ਦੀ ਰਫ਼ਤਾਰ ਕਾਫੀ ਘਟ ਗਈ ਹੈ। ਮੌਸਮ ਨਾਲ ਵਾਹਨਾਂ ਦੀ ਰਫ਼ਤਾਰ ਤੇ ਫਰਕ ਪਿਆ ਔਰ ਰੋਜ਼ਮਰਰਾ ਦੀ ਜ਼ਿੰਦਗੀ ਤੇ ਵੀ ਫਰਕ ਪਿਆ। ਖਾਸ ਕਰ ਮਜ਼ਦੂਰਾਂ ਨੂੰ ਖਾਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕੰਮ ਮਿਲਣਾ ਉਹਨਾਂ ਨੂੰ ਬੰਦ ਹੋ ਜਾਂਦਾ ਹੈ ਇਹੋ ਜਿਹੇ ਮੌਸਮ ਵਿੱਚ, ਔਰ ਜਿਨ੍ਹਾਂ ਦਾ ਰੋਜ਼ਾਨਾ ਗੁਜ਼ਾਰਾ ਦਿਹਾੜੀ ਦੇ ਸਿਰ ਤੇ ਹੁੰਦਾ ਹੈ, ਉਹਨਾਂ ਨੂੰ ਕੰਮ ਮਿਲਣਾ ਬੰਦ ਹੋ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਲਗਾਤਾਰ ਦੇਖ ਰਹੇ ਹੋ, ਵਿਜ਼ੀਬਿਲਿਟੀ ਜ਼ੀਰੋ ਦੇ ਬਰਾਬਰ ਨਜ਼ਰ ਆ ਰਹੀ ਹੈ ਔਰ ਵਾਹਨ ਚਾਲਕ ਲਾਈਟਾਂ ਜਲਾ ਕੇ, ਖਾਸ ਕਰ ਫੋਗ ਲਾਈਟਾਂ ਦੀ ਵਰਤੋਂ ਕਰਕੇ ਚੱਲ ਰਹੇ ਨੇ। ਇਹੋ ਜਿਹੇ ਮੌਸਮ ਵਿੱਚ ਹਾਦਸੇ ਵੀ ਲਗਾਤਾਰ ਹੋ ਰਹੇ ਨੇ ਔਰ ਪੁਲਿਸ ਕਰਮਚਾਰੀ ਵੀ ਆਪਣੀ ਡਿਊਟੀ ਲਗਾਤਾਰ ਦੇ ਰਹੇ ਨੇ, ਤਨਦੇਹੀ ਨਾਲ ਦੇ ਰਹੇ ਨੇ। ਬੱਬਰੀ ਨਾਕੇ ਤੇ ਅਸੀਂ ਪੁਲਿਸ ਕਰਮਚਾਰੀ ਵੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਮੌਸਮ ਦਾ ਹਾਲ ਹੈ ਔਰ ਕਿੱਦਾਂ ਚੱਲ ਰਿਹਾ ਇੱਥੇ, ਕੀ ਕੀ ਗਾਈਡਲਾਈਨ ਜਾਰੀ ਕੀਤੀ ਗਈ?
ਮੌਸਮ ਜੀ ਜਿਹੜੀ ਧੁੰਦ ਵਾ ਬਹੁਤ ਜ਼ਿਆਦਾ ਛਾਈ ਪਈ ਆ। ਅਸੀਂ ਰੋਕ ਕੇ ਗੱਡੀਆਂ ਨੂੰ, ਮੋਟਰਸਾਈਕਲ ਰੋਕ ਕੇ ਕਹਿ ਰਹੇ ਹਾਂ, ਹਦਾਇਤ ਕਰ ਰਹੇ ਹਾਂ ਤੇ ਧੁੰਦ ਬਹੁਤ ਜ਼ਿਆਦਾ ਹੈ, ਬਿਨਾਂ ਕੰਮ ਤੋਂ ਬਾਹਰ ਨਾ ਆਇਓ, ਅਗਰ ਜ਼ਰੂਰੀ ਕੰਮ ਆ ਬਾਹਰ ਆਓ। ਫਿਰ ਉਹਨਾਂ ਨੇ ਕਿਹਾ ਕਿ ਫੋਗ ਲਾਈਟਾਂ ਦੀ ਵਰਤੋਂ ਕਰੋ ਔਰ ਜਿਹੜੀ ਸੜਕ ਤੇ ਚਿੱਟੀ ਪੱਟੀ ਆ ਉਹਨੂੰ ਵੇਖ ਕੇ ਚੱਲੋ।
ਤੁਹਾਡੀ ਡਿਊਟੀ ਵੀ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ, ਇੰਨੀ ਠੰਡ 'ਚ ਤੁਹਾਨੂੰ ਵੀ ਆਉਣਾ ਪੈਂਦਾ, ਤੁਹਾਨੂੰ ਪਰੇਸ਼ਾਨੀ ਨਹੀਂ ਹੁੰਦੀ? ਕਿੰਨੇ ਵਜੇ ਆਉਂਦੇ ਹੋ?
ਨਹੀਂ ਜੀ, ਸਾਡੀ ਤਾਂ ਡਿਊਟੀ ਹੈ, ਸਾਡੀ ਪਰੇਸ਼ਾਨੀ ਕੋਈ ਨਹੀਂ ਆ। ਅਸੀਂ ਤੇ ਇਸੇ ਕੰਮ ਲਈ ਹੀ ਭਰਤੀ ਸਾਨੂੰ ਸਰਕਾਰ ਨੇ ਕੀਤਾ ਵਾ ਕਿ ਅਸੀਂ ਸਮੇਂ ਸਿਰ ਆਉਣਾ। ਪੂਰੇ 8 ਵਜੇ ਆ ਗਏ ਆ, 8 ਵਜੇ ਡਿਊਟੀ ਖਲੋ ਗਏ ਆਣ ਕੇ ਅਸੀਂ ਜੀ।
8 ਤੋਂ ਰਾਤ 8 ਵਜੇ ਤੱਕ?
8 ਤੋਂ 8 ਜੀ।
ਅਗਲੀ ਨਾਈਟ ਸ਼ਿਫਟ ਫਿਰ ਬਦਲ ਜਾਂਦੀ ਹੈ?
ਨਾਈਟ ਸ਼ਿਫਟ ਅਲੱਗ ਆਏਗੀ, ਉਹ ਵੀ 8 ਤੋਂ 8 ਚੱਲੇਗੀ ਜੀ।
ਰਾਤ ਦੀ ਗੱਲ ਕਰੀਏ ਤਾਂ ਰਾਤ ਤੇ ਕਾਫੀ ਪਰੇਸ਼ਾਨੀ ਹੁੰਦੀ ਹੋਏਗੀ, ਖਾਸ ਕਰ ਵਾਹਨ ਚਾਲਕਾਂ ਨੂੰ।
ਬਿਲਕੁਲ ਜੀ।
ਟੈਂਪਰੇਚਰ ਲਗਭਗ 4 ਡਿਗਰੀ ਸੈਲਸੀਅਸ ਚੱਲ ਰਿਹਾ ਹੈ। ਇਹੋ ਜਿਹੇ ਚ ਐਕਸੀਡੈਂਟ ਦੁਰਘਟਨਾ ਵੀ ਲਗਾਤਾਰ ਹੋ ਰਹੀਆਂ। ਕਿਹੜੀਆਂ ਕਿਹੜੀਆਂ ਦੁਰਘਟਨਾ ਹੋਈਆਂ ਥੋੜੇ ਦਿਨਾਂ ਚ, 4-5 ਦਿਨਾਂ ਚ?
ਦੁਰਘਟਨਾ ਵੇਖੋ ਜੀ, ਕੱਲ 8 ਵੱਜ ਕੇ ਕਰੀਬ 35 ਮਿੰਟ ਇੱਥੇ ਸਾਡੇ ਨਾਭਾ ਬੜੀ ਨਾਕਾ ਬਾਈਪਾਸ ਤੇ ਹੀ ਇੱਕ ਕਾਰ ਤੇ ਟਰੱਕ ਚੜ ਗਿਆ। ਟਰੱਕ ਕਿੰਨੂ ਨਾਲ ਭਰਿਆ ਹੋਇਆ ਸੀ ਤੇ ਉਹ ਪਲਟ ਗਿਆ। ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਉਸ ਤੋਂ ਪਹਿਲੇ ਵੀ ਕੁਝ ਹੋਈ ਹੈ?
ਹਾਂਜੀ, ਉਹ ਅੱਗੇ ਦਾ ਪੁਲ ਪੈਂਦਾ ਵਾ ਉਜਲੇ ਵਾਲਾ, ਉੱਥੇ ਵੀ ਇੱਕ ਫੌਜੀ ਦੀ ਗੱਡੀ ਵੱਜ ਗਈ ਸੀ।
ਤੇ ਲਗਾਤਾਰ ਦੁਰਘਟਨਾਵਾਂ ਹੋ ਰਹੀ ਹੈ ਤੇ ਵਾਹਨ ਚਾਲਕਾਂ ਨੂੰ ਕੀ ਕੀ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ?
ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਧਿਆਨ ਨਾਲ ਚੱਲੋ, ਆਪਣੀ ਫੋਗ ਲਾਈਟ ਚਲਾਓ ਔਰ ਤੁਸੀਂ ਬਿਨਾਂ ਮਤਲਬ ਤੋਂ ਬਾਹਰ ਨਾ ਆਇਓ।
ਦੇਖਿਆ ਗਿਆ ਕਿ ਫਿਰ ਵੀ ਕੁਝ ਲੋਕ ਕਾਫੀ ਤੇਜ਼ ਚੱਲਦੇ ਆ, ਉਹਨਾਂ ਨੂੰ ਫਿਰ ਰੋਕ ਕੇ ਚਲਾਨ ਵਗੈਰਾ ਵੀ ਕੀਤੇ ਜਾ ਰਹੇ?
ਬਿਲਕੁਲ ਜੀ, ਬਿਲਕੁਲ ਕਰੀ ਦੇ ਚਲਾਨ ਜੀ।
ਤੇ ਬਿਲਕੁਲ ਜੀ, ਇਹੋ ਜੀ ਠੰਡ 'ਚ ਵੀ, ਇਹੋ ਜੀ ਧੁੰਦ 'ਚ ਵੀ ਪੁਲਿਸ ਵਾਲੇ ਸਰਗਰਮ ਨੇ, ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਆ। ਲਗਾਤਾਰ ਦੇਖ ਰਹੇ ਹੋ, ਗੱਡੀਆਂ ਨੂੰ ਰੋਕ ਰੋਕ ਕੇ ਵਾਹਨ ਚਾਲਕਾਂ ਨੂੰ ਸਮਝਾ ਵੀ ਰਹੇ ਨੇ, ਇੰਸਟਰਕਸ਼ਨ ਵੀ ਦੇ ਰਹੇ ਨੇ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਖਾਸ ਕਰ ਫੋਗ ਲਾਈਟਾਂ ਔਰ ਲਾਈਟਾਂ ਦੀ ਵਰਤੋਂ ਕਰੋ ਔਰ ਆਪਣੀ ਗਤੀ ਧੀਮੀ ਰੱਖੋ। ਲੇਕਿਨ ਫਿਰ ਵੀ ਧੁੰਦ ਨਾਲ ਜਨਜੀਵਨ ਤੇ ਕਾਫੀ ਪ੍ਰਭਾਵ ਪੈ ਰਿਹਾ ਔਰ ਜਨਜੀਵਨ ਅਸਤ ਵਿਅਸਤ ਹੋ ਰਿਹਾ ਹੈ। ਖਾਸ ਕਰ ਮਜ਼ਦੂਰਾਂ ਨੂੰ, ਮਜ਼ਦੂਰਾਂ ਦੀ ਦਿਹਾੜੀਦਾਰ ਮਜ਼ਦੂਰਾਂ ਨੂੰ ਕਾਫੀ ਫਰਕ ਪੈ ਰਿਹਾ ਹੈ। ਤੁਸੀਂ ਤਸਵੀਰਾਂ ਹੀ ਦੇਖ ਰਹੇ ਹੋ, ਲਗਾਤਾਰ ਪੁਲਿਸ ਵਾਲੇ ਆਪਣੀ ਡਿਊਟੀ ਨਿਭਾ ਰਹੇ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ, ਧੁੰਦ ਔਰ ਸਰਦੀ ਸ਼ੀਤ ਲਹਿਰ ਹੋਰ ਵਧਣ ਦੇ ਆਸਾਰ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.